ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਮੈਂ DrSandeepSsinghKaura, ਚੇਅਰਮੈਨ KambojFoundation, ਜੋ ਕਿ ਆਪਣੇ ਸ਼ਹੀਦ ਦੇ ਨਾਮ ਦੇ ਉੱਤੇ ਇੱਕ ਵਰਲਡ ਕਲਾਸ ਯੂਨੀਵਰਸਿਟੀ ਦਾ ਨਿਰਮਾਣ ਕਰਨ ਜਾ ਰਹੀ ਹੈ, ਜਿਸ ਦਾ ਅਸੀਂ ਨਾਮ Udham Singh Shaheed Skill Development and Entrepreneurship University Punjab ਰੱਖਿਆ ਹੈ, ਜਿਸ ਦੀ ਕਿ formal announcement by the Government of Punjab ਜੋ ਸੀ 29 ਅਗਸਤ 2025 ਨੂੰ ਕੀਤੀ ਗਈ ਸੀ। ਔਰ ਉਸ ਦਿਨ ਆਪਾਂ ਸਾਰਿਆਂ ਨੇ ਡਿਸਾਈਡ ਕੀਤਾ ਸੀ ਕਿ ਸ਼ਹੀਦ ਦੇ ਜਨਮ ਦਿਹਾੜੇ ਤੇ ਆਪਾਂ ਫਾਰਮਲੀ ਇੱਕ ਗਰਾਊਂਡ ਬ੍ਰੇਕਿੰਗ ਸੈਰੇਮਨੀ ਕਰਾਂਗੇ, ਜੋ ਕਿ 26 ਦਸੰਬਰ 2025 ਦਾ ਟੀਚਾ ਲਿਆ ਗਿਆ ਸੀ ਤੇ 31 ਜੁਲਾਈ 2026 ਨੂੰ ਆਪਾਂ ਨੇ ਕੈਂਪਸ ਦੇ ਵਿੱਚ ਫਾਰਮਲੀ ਜੋ ਹੈ ਪ੍ਰੋਗਰਾਮ ਦੀ ਸ਼ੁਰੂਆਤ ਕਰਨੀ ਹੈ। ਤਾਂ ਉਸੇ ਟੀਚੇ ਦੇ ਵਿੱਚ ਹੀ ਬੜੀ ਇੱਕ ਮੈਂ ਅਹਿਮ ਗੱਲ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ ਹਾਂ ਕਿ ਦਸੰਬਰ 26 2025 ਨੂੰ ਜਨਮ ਦਿਹਾੜੇ ਵਾਲੇ ਦਿਨ, ਸ਼ਹੀਦ ਦੇ ਜਨਮ ਦਿਹਾੜੇ ਤੇ ਅਸੀਂ ਇਸ ਯੂਨੀਵਰਸਿਟੀ ਦੇ ਗਰਾਊਂਡ ਬ੍ਰੇਕਿੰਗ ਸੈਰੇਮਨੀ ਨਹੀਂ ਕਰਨ ਜਾ ਰਹੇ, ਜਦੋਂ ਕਿ ਅਸੀਂ ਇਨਾਗੁਰਲ ਹੀ ਪਲਾਨ ਕੀਤਾ ਹੈ, ਕਿਉਂਕਿ ਪੂਰੇ ਦਾ ਪੂਰਾ ਕੈਂਪਸ ਸਾਨੂੰ ਬਿਲਟ ਅਪ ਕੈਂਪਸ ਜੋ ਹੈ 30 ਏਕੜ ਦੇ ਵਿੱਚ ਇਸ ਯੂਨੀਵਰਸਿਟੀ ਲਈ ਮਿਲਿਆ ਹੈ। ਔਰ ਉਸ ਦੇ ਲਈ ਉਸ ਦਿਨ 26 ਦਸੰਬਰ ਨੂੰ ਸਾਡੇ ਮਾਨਯੋਗ ਮਿਨਿਸਟਰ ਸ਼੍ਰੀ ਅਮਨ ਅਰੋੜਾ, ਜੋ ਕਿ ਕੈਬਨਿਟ ਮਿਨਿਸਟਰ ਨੇ Skill Development and Employment Generation, Government of Punjab, ਉਹ ਆ ਰਹੇ ਨੇ ਤੇ ਹੋਰ ਵੀ ਸਿਰਮੌਰ ਸ਼ਖਸੀਅਤਾਂ ਉਸ ਦਿਨ ਇੱਥੇ ਆ ਰਹੀਆਂ ਨੇ। ਤੇ ਮੈਂ on the behalf of Government of Punjab also and Governing Council ਜੋ KambojFoundation ਦੀ ਹੈ, ਸਾਰਿਆਂ ਦੇ ਮੈਂਬਰਸ ਦੇ ਬਿਹਾਫ ਤੇ ਤੁਹਾਨੂੰ ਸਾਰਿਆਂ ਨੂੰ ਇਸ ਇਵੈਂਟ ਦੇ ਵਿੱਚ ਪਾਰਟਿਸਿਪੇਟ ਕਰਨ ਲਈ ਸੱਦਾ ਪੱਤਰ ਦੇਣਾ ਹੈ। ਤੁਸੀਂ ਸਾਰੇ ਪਹੁੰਚੋ, ਇਹ ਤੁਹਾਡੀ ਯੂਨੀਵਰਸਿਟੀ ਹੈ। ਆਪਾਂ ਮਿਲ ਕੇ ਆਪਣੇ ਸ਼ਹੀਦ ਦੇ ਨਾਮ ਤੇ ਜੋ ਯੂਨੀਵਰਸਿਟੀ ਬਣ ਰਹੀ ਹੈ, ਇਹਨੂੰ ਅੱਗੇ ਲੈ ਕੇ ਜਾਈਏ। ਉਸ ਦੀ ਸ਼ੁਰੂਆਤ ਫਾਰਮਲੀ 26 ਦਸੰਬਰ 2025 ਨੂੰ ਕਪੂਰਥਲਾ ਜ਼ਿਲ੍ਹਾ, ਜੋ ਕਿ ਇਹ ਕੈਂਪਸ ਜੋ ਹੈ ਸੁਭਾਨਪੁਰ ਕਪੂਰਥਲਾ ਰੋਡ ਦੇ ਉੱਪਰ ਹੈ, ਉਹਦੀ ਪੂਰੀ ਡਿਟੇਲ ਅਸੀਂ ਤੁਹਾਨੂੰ ਇੱਕ ਇਨਵੀਟੇਸ਼ਨ ਵੀ ਸੋਸ਼ਲ ਮੀਡੀਆ ਤੇ ਪੋਸਟ ਕੀਤਾ ਗਿਆ ਹੈ, ਉਹ ਵੀ ਦੱਸਾਂਗੇ ਔਰ ਇਹਦੇ ਵੀਡੀਓ ਦੇ ਨੀਚੇ ਵੀ ਤੁਸੀਂ ਐਡਰੈਸ ਦੇਖ ਸਕਦੇ ਹੋ। ਸਾਰੇ ਪਹੁੰਚੋ ਔਰ ਆ ਕੇ ਆਪਣੇ ਸ਼ਹੀਦ ਦੇ ਨਾਮ ਤੇ ਬਣਨ ਵਾਲੀ ਯੂਨੀਵਰਸਿਟੀ, ਜੋ ਕਿ ਇੱਕ ਵਰਲਡ ਕਲਾਸ ਯੂਨੀਵਰਸਿਟੀ ਆਪਾਂ ਬਣਾਵਾਂਗੇ, ਜਿਹਦੇ ਵਿੱਚ ਬੱਚਿਆਂ ਨੂੰ ਰੋਜ਼ਗਾਰ ਲੈਣ ਲਈ ਵੀ ਤਿਆਰ ਕੀਤਾ ਜਾਏਗਾ ਤੇ ਰੋਜ਼ਗਾਰ ਦੇਣ ਵਾਲੇ ਵੀ ਬਣਾਇਆ ਜਾਏਗਾ। ਇਹ ਦੇਸ਼ ਵਿਦੇਸ਼ ਦੇ ਵਿੱਚ ਕਿਤੇ ਵੀ ਜਾ ਕੇ ਆਪਣੇ ਯੂਨੀਵਰਸਿਟੀ ਵੱਲੋਂ ਜੋ ਕੋਰਸ ਕਰਨ ਤੋਂ ਬਾਅਦ ਇਹਨਾਂ ਨੂੰ ਜੋ ਹੈ EMPLOYMENT ਵੀ ਮਿਲੇਗੀ ਔਰ ਇਹ ਐਂਟਰਪ੍ਰੀਨਿਓਰੀਅਲ ਐਕਟੀਵਿਟੀਜ਼ ਔਰ ਓਪਰਚੁਨਿਟੀਜ਼ ਨੂੰ ਵੀ ਅਵੇਲ ਕਰ ਸਕਣਗੇ। ਮੈਂ ਫਿਰ ਤੁਹਾਨੂੰ ਸਾਰਿਆਂ ਨੂੰ ਸੱਦਾ ਪੱਤਰ ਦੇਣਾ formally on the behalf of Governing Council, KambojFoundation, ਤੇ ਤੁਸੀਂ ਸਾਰੇ ਦੇ ਸਾਰੇ 26 ਦਸੰਬਰ ਨੂੰ ਸ਼ਹੀਦ ਦੇ ਨਾਮ ਤੇ ਬਣਨ ਵਾਲੀ ਯੂਨੀਵਰਸਿਟੀ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਨਿਮੰਤਰਣ ਹੈ, ਪਹੁੰਚੋ ਤੇ ਮਿਲ ਕੇ ਆਪਾਂ ਇਸ ਦੀ ਸ਼ੁਰੂਆਤ ਕਰੀਏ। ਫਿਰ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ।